ਵਿਧਾਨ ਸਭਾ ਦੇ Budget Session ਦਾ ਦੂਜਾ ਦਿਨ ਵੀ ਹੰਗਾਮਾ ਪੂਰਨ ਰਿਹਾ। ਸਦਨ ਵਿੱਚ Akali Dal ਨੇ Navjot Singh Sidhu ਵੱਲੋਂ ਗਾਲਾਂ ਕੱਢਣ ਦੇ ਦੋਸ਼ ਲਗਾ ਕੇ ਹੰਗਾਮਾ ਕੀਤਾ। ਇੰਨਾ ਹੀ ਨਹੀਂ, ਹੰਗਾਮਾ ਕਰਨ ਤੋਂ ਬਾਅਦ ਸ਼੍ਰੋਮਣੀ Akali Dal ਨੇ ਸਦਨ ਵਿੱਚੋਂ ਵਾਕਆਊਟ ਕਰ ਦਿੱਤਾ। ਅਕਾਲੀ ਵਿਧਾਇਕ Ajit singh Kohad ਨੇ ਦੋਸ਼ ਲਗਾਏ ਕਿ ਸਿੱਧੂ ਨੇ ਅਕਾਲੀ ਆਗੂਆਂ ਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਨੇ। Kohad ਨੇ ਇਹ ਵੀ ਦੋਸ਼ ਲਗਾਏ ਹਨ ਕਿ ਸਦਨ ਵਿੱਚ ਸਿਰਫ ਸਿੱਧੂ ਦਾ ਹੀ ਮਾਈਕ ਔਨ ਰੱਖਿਆ ਗਿਆ।
ਅੱਜ ਇਹਨਾਂ ਨੇ ਇੱਕ ਨਵੀਂ ਗੱਲ ਕਰਤੀ ਹੈ ਕਿ ਸਿੱਧੂ ਸਾਹਿਬ ਜਿਹੜੇ ਕੈਬਨਿਟ ਮੰਤਰੀ ਹੈ, ਅਸਲ ਉੱਥੇ ਜੋ ਕਮੈਂਟਰੀ ਕਰਦਾ ਰਹਿੰਦਾ, ਉਹਨੂੰ ਇਹ ਚੇਤੇ ਰਹਿ ਗਿਆ ਉਹਨੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਉੱਥੇ ਉੱਤੇ ਹਾਊਸ ਵਿੱਚ। ਅਸੀਂ ਇਹ ਵੀ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਉੱਤੇ ਨੋਟਿਸ ਲੈਣ, ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਉੱਤੇ ਕਰਨੀ ਚਾਹੀਦੀ ਹੈ। ਸਾਨੂੰ ਬਾਦਲ ਸਾਹਿਬ ਦੇ ਨਾਂ ਤੇ, ਸਾਡੇ ਨਾਂ ਸਾਰਿਆਂ ਤੇ ਦਿੱਤੀਆਂ ਨੇ। ਵੇਖੋ, ਉਹਦਾ ਸਪੀਕਰ ਔਨ ਰੱਖਿਆ, ਹੋਰ ਕਿਸੇ ਦਾ ਸਪੀਕਰ ਔਨ ਨਹੀਂ, ਇੱਕ ਸਿੱਧੂ ਦਾ ਸਪੀਕਰ ਜਿਹੜਾ ਹੈ ਉਹਨੂੰ ਔਨ ਰੱਖਿਆ। ਇਹ ਵੀ ਸਾਡੇ ਨਾਲ ਜ਼ਿਆਦਤੀ ਹੈ। ਅਸੀਂ ਸਪੀਕਰ ਸਾਹਿਬ ਨੂੰ ਵੀ ਆਖਿਆ।
Akali Dal ਵੱਲੋਂ ਸਿੱਧੂ ਉੱਤੇ ਦੋਸ਼ ਲਗਾਉਂਦਿਆਂ ਉਸ ਦੇ ਅਸਤੀਫੇ ਦੀ ਮੰਗ ਕੀਤੀ ਗਈ ਹੈ। ਦੂਜੇ ਪਾਸੇ Navjot Singh Sidhu ਤੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ Akali Dal ਆਗੂ ਬਿਨਾਂ ਕਿਸੇ ਗੱਲ ਉੱਤੇ ਰੌਲਾ ਪਾ ਰਹੇ ਨੇ, ਜਦ ਕਿ ਉਹਨਾਂ ਨੇ ਕਿਸੇ ਨੂੰ ਕੁਝ ਨਹੀਂ ਕਿਹਾ। ਸਿੱਧੂ ਮੁਤਾਬਕ ਅਕਾਲੀ ਆਗੂ ਆਪਣੀ ਮਾੜੀ ਕਾਰਗੁਜ਼ਾਰੀ ਉੱਤੇ ਚੁੱਕੇ ਜਾਂਦੇ ਸਵਾਲਾਂ ਤੋਂ ਬਚਣ ਲਈ ਇਹ ਸਭ ਕਰ ਰਹੇ ਨੇ।
ऐसा जी, इनको सारा Punjab गालियां देता है, सारा Punjab. फेसबुक देख लो, व्हाट्सएप देख लो। Navjot Singh Sidhu ने तो एक ही बात कही है, चोर मचाए शोर। जवाब देना तो चाचू का देना, चाचू का। अपने चाचू का जवाब तो देते नहीं, हाउस में तो आते नहीं। ਜਿਹਨੇ ਅੱਸੀ ਕਰੋੜ ਰੁਪਏ ਦੀ ਜ਼ਮੀਨ ਦੱਬੀ, ਉਹਦੀ ਗੱਲ ਤਾਂ ਦਿੰਦੇ ਨਹੀਂ। ਜੇ ਇੰਨੀ ਉਹ ਅੱਗ ਲੱਗੀ ਹੈ, ਮੈਂ ਫਾਇਰ ਬ੍ਰਿਗੇਡ ਭੇਜ ਦੇਣਾ, ਅੱਗ ਬੁਝਾ ਲੈਣ।